ਓਕੇ ਆ ਬਾਈ ਜੀ। ਤੇ ਸ਼ੁਰੂਆਤ ਦੇ ਵਿੱਚ ਸ਼ੁਰੂਆਤ ਕਰਦੇ ਹਾਂ ਆਪਾਂ ਜੀ ਦੋ ਚਾਰ ਹਨਾ ਜਿਹੜੇ ਬਾਈ ਮੇਰੇ ਨਾ ਮੇਰੀ ਆਈਡੀ ਦੇ ਉੱਤੇ ਜਿਹੜੀ ਮੈਂ ਅੰਮ੍ਰਿਤਪਾਲ ਦੀ ਇੱਕ ਵੀਡੀਓ ਪਾਈ ਸੀ ਕੱਟ ਕੇ, ਉਹ ਵੀਡੀਓ ਸਾਡੇ ਕੋਲ ਪੂਰੀ ਵੀ ਹੈਗੀ ਆ, ਉਹ ਪੂਰੀ ਵੀ ਹੈਗੀ ਆ। ਜੇ ਬੰਦਾ ਕੋਈ ਸੁਣਨ ਦਾ ਚਾਹਵਾਨ ਆ, ਉਹ ਮੈਨੂੰ ਅਲੱਗ ਮੈਸੇਜ ਕਰ ਦੇਵੇ, ਉੱਥੋਂ ਦੇ ਦਾਂਗੇ ਭਾਈ ਵੀ ਸੁਣ ਲਾ। ਕੁਛ ਨਹੀਂ ਉਹਦੇ 'ਚ ਐਡਿਟ ਕੀਤਾ ਹੋਇਆ, ਕੁਛ ਨਹੀਂ ਉਹ 'ਚ ਕੋਈ ਸਾਡੇ ਵੱਲੋਂ ਕੋਈ ਚੀਜ਼ ਲਾਈ ਗਈ। ਅਸੀਂ ਇੰਨੇ ਵੀ ਕੁੱਤੇ ਕਮੀਨੇ ਟਾਈਪ ਦੇ ਬੰਦੇ ਨਹੀਂ ਹੈਗੇ ਵੀ ਭਾਈ ਅਸੀਂ ਕਿਸੇ ਦੀ ਵੀਡੀਓ ਚੱਕ ਕੇ ਉਹਦੀ ਆਵਾਜ਼ ਐਡਿਟ ਕਰਕੇ ਲੋਕਾਂ ਮੂਹਰੇ ਸੁਣਾਈਏ। ਅਸੀਂ ਜੋ ਵੀ ਕੁਛ ਕਰ ਰਹੇ ਹਾਂ ਸਾਰਾ ਕੁਛ ਓਰੀਜਨਲ ਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਇਹੋ ਜਿਹੀ ਕੋਈ ਸ਼ੈ ਨਹੀਂ ਹੈਗੀ, ਨਾ ਕੋਈ ਚੀਜ਼ ਆ। ਉਹਨਾਂ ਨੂੰ ਅਸੀਂ ਮੰਨਦੇ ਹਾਂ ਤੇ ਉਹਨਾਂ ਨੂੰ ਹਾਜ਼ਰ ਨਾਜ਼ਰ ਮੰਨ ਕੇ ਜਿੰਨਾ ਕੁਛ ਵੀ ਕਰਾਂਗੇ, ਝੂਠ ਇੱਕ ਵੀ ਨਹੀਂ ਹੋਊਗਾ, ਗਾਰੰਟੀ ਹੋਊਗੀ। ਭਾਈ ਕੋਈ ਵੀ ਬੰਦਾ ਪ੍ਰੂਫ ਕਰ ਦੇਵੇ ਵੀ ਇਹ ਬੰਦੇ ਝੂਠ ਬੋਲ ਰਹੇ ਨੇ ਤਾਂ ਸਾਰਾ ਕੁਝ ਉੱਥੇ ਹੀ ਅਸੀਂ ਬੰਦ ਕਰ ਦਾਂਗੇ। ਕੱਲੀ ਕੱਲੀ ਗੱਲ ਸੱਚ ਆ, ਸੱਚ ਆ ਤੇ ਸੱਚ ਆ। ਕੋਈ ਮੇਰੇ ਕਈ ਮੇਰੇ ਨਾ ਵੀਰ ਮੇਰੀ ਆਈਡੀ ਦੇ ਉੱਤੇ ਆ ਕੇ, ਕਈ ਤਾਂ ਫੇਕ ਆਈਡੀਆਂ ਵਾਲੇ ਨੇ, ਚਲੋ ਉਹਦੀ ਤਾਂ ਅਸੀਂ ਕੀ ਕਰ ਸਕਦੇ ਹਾਂ, ਕੁਝ ਨਹੀਂ ਕਰ ਸਕਦੇ। ਕਈ ਓਰੀਜਨਲ ਆਈਡੀਆਂ ਵਾਲੇ ਨੇ, ਬੜੇ ਸੂਰਮੇ ਨੇ। ਜਿਵੇਂ ਇੱਕ ਦੋ ਕਮੈਂਟ ਅੱਜ ਸਵੇਰੇ ਵੀ ਆਏ ਨੇ, ਮੈਂ ਉਹਨਾਂ ਨੂੰ ਜਵਾਬ ਵੀ ਦਿੱਤੇ ਨੇ। ਏਡੀ ਏਡੀਆਂ ਦਾੜੀਆਂ ਰੱਖੀਆਂ ਹੋਈਆਂ ਨੇ, ਸਿਰ ਤੇ ਦਮਾਲੇ ਬੰਨੇ ਹੋਏ ਨੇ, ਅੰਮ੍ਰਿਤ ਛਕੇ ਹੋਏ ਨੇ। ਇਹਨਾਂ ਦੀ ਅਸੀਂ ਇੱਕ ਲਿਸਟ ਤਿਆਰ ਕਰ ਰਹੇ ਹਾਂ, ਇਹਨਾਂ ਦੀ ਅਸੀਂ ਇੱਕ ਲਿਸਟ ਤਿਆਰ ਕਰ ਰਹੇ ਹਾਂ। ਪਹਿਲਾਂ ਤਾਂ ਮੈਂ ਬਾਈ ਨੂੰ ਜਵਾਬ ਦੇ ਦੇਵਾਂ ਥੱਲੇ ਵਾਲੇ ਨੂੰ, ਜਿਹੜਾ ਗਿੱਲ ਬਾਈ ਪੀਵੀ ਪੈਂਹਠ ਵਾਲਾ ਕਹਿੰਦਾ ਕਿਉਂ ਭੰਡੀ ਜਾਂਦਾ ਯਾਰ ਆਪਣਿਆਂ ਨੂੰ। ਅਸੀਂ ਆਪਣਿਆਂ ਨੂੰ ਹੀ ਭੰਡਣਾ, ਜੇ ਸਾਡੇ ਆਪਣੇ ਜਿੱਥੇ ਗਲਤ ਹੋਣਗੇ ਨਾ, ਅਸੀਂ ਅਸੀਂ ਉੱਥੇ ਹੀ ਕਹਾਂਗੇ ਵੀ ਭਾਈ ਸਾਡੇ ਬੰਦੇ ਗਲਤ ਨੇ। ਜਿਵੇਂ ਕਹਿੰਦੇ ਨੇ ਵੀ ਘਰ ਦਾ ਭੇਤੀ ਲੰਕਾ ਢਾਹੇ, ਜਦ ਕੋਈ ਵੀ ਹਨਾ ਇੱਕ ਫੌਜ ਤਿਆਰ ਹੁੰਦੀ ਆ ਜਾਂ ਇੱਕ ਟਾਰਗੇਟ ਲਈ ਲੜਦੀ ਆ, ਇਹ ਜਾਣਨਾ ਸਭ ਤੋਂ ਪਹਿਲਾਂ ਬਹੁਤ ਜ਼ਿਆਦਾ ਜ਼ਰੂਰੀ ਆ ਕਿ ਉਹ ਫੌਜ ਦੇ ਵਿੱਚ ਕੋਈ ਗੱਦਾਰ ਤਾਂ ਨਹੀਂ ਹੈਗਾ। ਜੇ ਗੱਦਾਰ ਆ, ਜਦ ਤੁਹਾਡੀ ਨਿਗਾਹ ਤੁਹਾਡੇ ਦੁਸ਼ਮਣ ਵੱਲ ਨੂੰ ਹੋਊਗੀ, ਤੁਹਾਡੇ ਟਾਰਗੇਟ ਉੱਤੇ ਹੋਊਗੀ, ਉਹ ਬੰਦੇ ਨੇ ਤੁਹਾਡੇ ਪਿੱਛੇ ਖੜ ਕੇ ਤੁਹਾਡੀ ਪਿੱਠ ਦੇ ਪਿੱਛੇ ਵਾਰ ਕਰੂਗਾ ਉਹ ਤੇ ਆਪ ਉੱਪਰ ਜਾਊਗਾ। ਇਹੀ ਚੀਜ਼ਾਂ ਮੈਂ ਅਸੀਂ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਈ ਮੇਰੇ ਸੂਝਵਾਨ ਜਿਹੜੇ ਵੀਰ ਨੇ ਕਿ ਲਿਖਦੇ ਨੇ ਆ ਕੇ ਵੀ ਭਾਈ ਇਹ ਚੀਜ਼ਾਂ ਤੁਸੀਂ ਵੋਟਾਂ ਤੋਂ ਬਾਅਦ ਵੀ ਕਰਦੇ ਹੋ। ਦੋ ਟਾਈਪ ਦੁਨੀਆ ਚੱਲਦੀ ਆ। ਇੱਕ ਕਹਾਵਤ ਆ, ਕਹਿੰਦਾ ਦਾਤੀ ਦੇ ਕਹਿੰਦਾ ਇੱਕ ਪਾਸੇ ਪਾਸੇ ਦੰਦੇ ਹੁੰਦੇ ਨੇ, ਦੁਨੀਆ ਦੇ ਦੋਨੇ ਪਾਸੇ ਦੰਦੇ ਹੁੰਦੇ ਨੇ। ਜੇ ਤਾਂ ਅਸੀਂ ਵੋਟਾਂ ਤੋਂ ਬਾਅਦ ਵੀ ਇਹ ਰੱਖਦੇ, ਇਹਨਾਂ ਨੇ ਸਾਨੂੰ ਕਹਿਣਾ ਸੀਗਾ ਭਾਈ ਵੋਟਾਂ ਤੋਂ ਪਹਿਲਾਂ ਲੈ ਕੇ ਆਉਂਦੇ। ਬਾਈ ਫੋਨ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਮੈਂ ਕਿਹੜਾ ਕੋਈ ਪ੍ਰੋਫੈਸ਼ਨਲ ਬੰਦਾ ਵੀ ਮਤਲਬ ਜਾਣੀ ਕਿ ਵੀ ਮੈਂ ਮੇਰੀ ਲਾਈਵ ਦੇ ਵਿੱਚ ਤੁਸੀਂ ਬਾਰ-ਬਾਰ ਫੋਨ ਕਰੀ ਜਾਂਦੇ ਹੋ ਵੀ ਭਾਈ ਦੀ ਲਾਈਵ ਰੋਕੋ। ਮੈਂ ਤਾਂ ਤੁਹਾਨੂੰ ਕਹਿੰਦੇ ਨਹੀਂ, ਮੈਂ ਤਾਂ ਜਿਹੜੀ ਗੱਲ ਟੁੱਟ ਕੇ ਵੀ ਆ ਗਈ ਤਾਂ ਵੀ ਮੈਂ ਸੁਣਾ ਦੇਣੀ ਵੀ ਭਾਈ ਆ ਗੱਲ ਇੱਕਣ।
ਆਪਾਂ ਕਰ ਰਹੇ ਸੀ ਕਿ ਦਾਤੀ ਦੀ ਐਗਜ਼ਾਮਪਲ ਦੇ ਰਹੇ ਸੀ, ਦਾਤੀ ਦੇ ਇੱਕ ਪਾਸੇ ਦੰਦੇ ਹੁੰਦੇ ਨੇ, ਦੁਨੀਆ ਦੇ ਦੋਨੇ ਪਾਸੇ ਨੇ। ਜੇ ਅਸੀਂ ਇਹ ਚੀਜ਼ਾਂ ਵੋਟਾਂ ਤੋਂ ਬਾਅਦ ਕੱਢਤੇ, ਇਹਨਾਂ ਨੇ ਸਾਨੂੰ ਕਹਿਣਾ ਸੀ ਵੀ ਭਾਈ ਵੋਟਾਂ ਤੋਂ ਪਹਿਲਾਂ ਦੱਸ ਦੇ। ਹੁਣ ਵੋਟਾਂ ਤੋਂ ਪਹਿਲਾਂ ਦੱਸ ਰਹੇ ਆ, ਇਹ ਹੁਣ ਕਹਿ ਰਹੇ ਨੇ ਜੀ ਵੋਟਾਂ ਤੋਂ ਬਾਅਦ ਦੱਸਿਓ। ਚਲੋ ਸਾਈਂ ਤਾਂ ਵੋਟਾਂ ਵੋਟਾਂ ਦੀ ਕੋਈ ਗੱਲਬਾਤ ਆਪਾਂ ਇਹ 'ਚ ਕਰਨੀ ਨਹੀਂ। ਮੈਂ ਫਿਲਹਾਲ ਗੱਲ ਕਰਨੀ ਆ, ਇੱਕ ਮੈਂ ਦਿਖਾਊਂਗਾ ਵੀਡੀਓ ਤੇ ਉਹ ਤੇ ਮੈਂ ਕਰੂੰਗਾ ਸਵਾਲ। ਪਹਿਲਾਂ ਮੈਂ ਉਹ ਬੰਦਿਆਂ ਨੂੰ ਜਵਾਬ ਦੇ ਦੇਵਾਂ ਵੀ ਜਿਹੜੀ ਕਤੀੜ ਆ ਨਾ, ਜਿਨ੍ਹਾਂ ਨੇ ਏਡੀਆਂ ਏਡੀਆਂ ਦਾੜੀਆਂ ਰੱਖੀਆਂ ਹੋਈਆਂ ਨੇ, ਆਪਣੇ ਆਪ ਨੂੰ ਗੁਰੂ ਦੇ ਸਿੰਘ ਸਮਝਦੇ ਨੇ, ਕਮੈਂਟ ਕਰਦੇ ਨੇ ਆ ਕੇ ਵੀ ਤੈਂ ਅੰਮ੍ਰਿਤਪਾਲ ਨੂੰ ਆਪਣੀ ਕੁੜੀ ਦੇਣੀ ਆ, ਆਪਣੀ ਭੈਣ ਦੇਣੀ ਆ ਜਾਂ ਆਹ ਕੁਛ ਕਰਨਾ। ਥੂ ਆ ਤੁਹਾਡੇ ਤੇ, ਜਿਨ੍ਹਾਂ ਨੇ ਤੁਹਾਨੂੰ ਅੰਮ੍ਰਿਤ ਛਕਾਇਆ, ਪਹਿਲਾਂ ਉਹਨਾਂ ਦੇ ਮਾਰੋ ਗੋਲੀ, ਪਹਿਲਾਂ ਉਹਨਾਂ ਦੇ ਮਾਰਿਓ ਗੋਲੀ, ਉਹ ਤੋਂ ਬਾਅਦ ਆਪਣੇ ਆਪ ਨੂੰ ਗੁਰੂ ਸਾਹਿਬ ਦੇ ਸਾਹਮਣੇ ਖੜ ਕੇ ਆਪਣੀ ਗਰਦਨ ਨਾ ਆਪਣੇ ਘਰ ਤੋਂ ਲਾ ਕਰ ਦਿਓ। ਤੁਹਾਡੇ ਵਰਗੇ ਲੋਕਾਂ ਦੇ ਉੱਤੇ ਥੂ ਆ। ਤੁਸੀਂ ਲੋਕ ਨਾ ਸਿੱਖ ਧਰਮ ਦੇ ਵਿੱਚ ਰਹਿਣੇ ਵਾਲੇ ਤੁਸੀਂ ਲੋਕ ਹੈ ਹੀ ਨਹੀਂ। ਤੁਸੀਂ ਲੋਕਾਂ ਨੇ ਨਾ ਇੰਨਾ ਕੁ ਜਾਣੀ ਕਿ ਤੁਸੀਂ ਗੰਦ ਪਾਤਾ ਨਾ ਧਰਮ ਦੇ ਵਿੱਚ ਰੱਖ ਕੇ, ਤੁਸੀਂ ਬੜੀਆਂ ਬੜੀਆਂ ਦਾੜੀਆਂ, ਅੰਮ੍ਰਿਤ ਛਕ ਕੇ ਤੁਸੀਂ ਕਿਸੇ ਦੀ ਧੀ ਭੈਣ ਬਾਰੇ ਬੋਲਦੇ ਹੋ। ਮੈਂ ਇੱਕ ਚੀਜ਼ ਦੀ ਗਾਰੰਟੀ ਦਿੰਨਾ, ਇਹਨਾਂ ਦੀ ਅਸੀਂ ਲਿਸਟ ਤਿਆਰ ਕਰ ਰਹੇ ਹਾਂ ਬੰਦਿਆਂ ਦੀ ਪੂਰੀ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹਨਾਂ ਦੀ ਆਈਡੀਆਂ ਦਾ ਕਰਾਂਗੇ ਪੋਸਟਮਾਰਟਮ ਤੇ ਸੌ ਇੱਕ ਪਰਸੈਂਟ ਮੇਰੀ ਗਾਰੰਟੀ ਆ ਵੀ ਜਦ ਇਹਨਾਂ ਦੀ ਆਈਡੀਆਂ ਦਾ ਹੋਊਗਾ ਪੋਸਟਮਾਰਟਮ, ਇਹਨਾਂ ਦੀ ਅਸੀਂ ਫੋਟੋਆਂ ਲਾ ਲਾ ਕੇ ਲੋਕਾਂ ਨੂੰ ਦਿਖਾਵਾਂਗੇ, ਪ੍ਰੈਜ਼ੈਂਟ ਕਰਾਂਗੇ ਵੀ ਆਹ ਦੇਖੋ ਜੀ ਭਾਈ, ਇਹ ਅਸਲ ਸਿੱਖ ਨੇ ਇਹ। ਤੇ ਉਹ ਤੋਂ ਬਾਅਦ ਇਹ ਬੰਦੇ ਆਪਣੀਆਂ ਆਈਡੀਆਂ ਜਾਂ ਤਾਂ ਬਲਾ ਕਰਨਗੇ ਬਲੌਕ, ਜਾਂ ਕਰਨਗੇ ਆਪਣੀਆਂ ਆਈਡੀਆਂ, ਮੰਨ ਲਓ ਵੀ ਜਾਣੀ ਕਿ ਪੂਰੀ ਤਰ੍ਹਾਂ ਆਪਣੀ ਪੀੜ੍ਹੀ ਨੂੰ ਵੀ ਦੱਸ ਕੇ ਜਾਣਗੇ ਭਾਈ ਫੇਸਬੁੱਕ ਤੇ ਆਈਡੀ ਨਾ ਬਣਾਇਓ, ਕਿਉਂਕਿ ਗਾਹਾਂ ਧੂਰੀ ਵਾਲਾ ਫੁੱਫੜ ਇਹਨਾਂ ਨੂੰ ਟੱਕਰਿਆ ਹੋਇਆ। ਤੇ ਇਹਨਾਂ ਦਾ ਇਹੋ ਜਿਹਾ ਅਸੀਂ ਜਲੂਸ ਕੱਢਾਂਗੇ ਨਾ, ਆਪਣੇ ਘਰ ਦੇ ਵਿੱਚੋਂ ਇੱਕ ਬਾਂਦਰ ਟਾਈਪ ਵਾਲੀਆਂ ਟੋਪੀਆਂ ਆਉਂਦੀਆਂ ਹੁੰਦੀਆਂ ਨੇ, ਉਹ ਜਿਹੜੀ ਪੂਰੀ ਕਵਰ ਕਰਦੀ ਹੁੰਦੀ ਆ, ਇੱਥੇ ਤੱਕ ਪੂਰੀ ਹੁੰਦੀ ਆ, ਉਹ ਕੰਨ ਨੂੰ ਵੀ ਕਵਰ ਕਰ ਲੈਂਦੀ ਆ, ਉਹ ਟੋਪੀਆਂ ਪਾ ਕੇ ਬਾਹਰ ਨਿਕਲਿਆ ਕਰਨਗੇ। ਇਹ ਗਾਰੰਟੀ ਮੈਂ ਲਿਖ ਕੇ ਦਿੰਦਾ ਕਾਗਜ਼ ਤੇ, ਸੁਣ ਲਓ ਪੰਜਾਬੀ ਦੇ ਵਿੱਚ। ਧਰ ਧਮਕੀ ਸਮਝਣਾ, ਧਮਕੀ ਸਮਝ ਲਿਓ। ਤੁਹਾਡੀਆਂ ਆਈਡੀਆਂ ਅਸੀਂ ਪੂਰੀਆਂ ਬਣਾ ਰਹੇ ਹਾਂ, ਬਣਾ ਰਹੇ ਹਾਂ ਲਿਸਟ, ਤੇ ਆਉਣ ਵਾਲੇ ਦਿਨਾਂ ਵਿੱਚ ਮੂਹਰੇ ਰੱਖਾਂਗੇ ਅਸੀਂ। ਫਿਲਹਾਲ ਆਪਾਂ ਮੈਂ ਜ਼ਿਆਦਾ ਲੰਬੀ ਵੀਡੀਓ ਨਹੀਂ ਬਣਾਉਂਗਾ। ਆਪਾਂ ਨੇ ਸਾਰਿਆਂ ਨੇ ਦੇਖ ਲਿਆ ਵੀ ਭਾਈ ਅੰਮ੍ਰਿਤਪਾਲ ਨੇ ਪੇਪਰ ਭਰਤੇ ਚੋਣ ਕਮਿਸ਼ਨ ਦੇ ਵਿੱਚ ਜਾ ਕੇ ਤੇ ਆਪਣੀ ਸਾਰੀ ਪ੍ਰਾਪਰਟੀ ਦੱਸਤੀ। ਤੇ ਮੈਂ ਇੱਕ ਵੀਡੀਓ ਸੁਣਾਉਣਾ, ਇਹ ਇੰਟਰਵਿਊ ਬਹੁਤ ਪੁਰਾਣੀ ਆ, ਜਦ ਅੰਮ੍ਰਿਤਪਾਲ ਨੇ ਹਜੇ ਅੰਮ੍ਰਿਤ ਤੱਕ ਨਹੀਂ ਛਕਿਆ ਸੀਗਾ, ਕਿਉਂਕਿ ਅੰਮ੍ਰਿਤ ਵਾਲੀ ਗੱਲ ਆਪਾਂ ਟੌਪਿਕ ਕਿਸੇ ਹੋਰ ਦਿਨ ਕਰਾਂਗੇ। ਅੱਜ ਵਾਲੀ ਗੱਲ ਆਪਾਂ ਕਰਨੀ ਆ ਸਿਰਫ ਇਹ ਵੀ ਜਿਹੜੇ ਬੰਦੇ ਕਹਿੰਦੇ ਸੀਗੇ, ਅੰਮ੍ਰਿਤਪਾਲ ਨੇ ਖੁਦ ਬਿਆਨ ਦਿੱਤਾ ਵੀ ਭਾਈ ਸਾਡੀ ਦੁਬਈ ਦੇ ਵਿੱਚ ਪ੍ਰਾਪਰਟੀ ਆ, ਸਾਡੀ ਟਰਾਂਸਪੋਰਟ ਚੱਲਦੀ ਆ, ਮੈਂ ਉੱਥੇ ਮੈਨੇਜਰ ਲੱਗਿਆ ਰਿਹਾ, ਪੂਰੇ ਡਰਾਈਵਰਾਂ ਦਾ ਕੰਮ ਮੈਂ ਆਪ ਸਾਂਭਦਾ ਰਿਹਾ, ਕੰਪਿਊਟਰ ਤੇ ਮੈਂ ਕੰਮ ਕਰਦਾ ਸੀਗਾ। ਉਹ ਪਹਿਲਾਂ ਮੈਂ ਤੁਹਾਨੂੰ ਵੀਡੀਓ ਸੁਣਾਉਣਾ ਤੇ ਉਹ ਤੋਂ ਬਾਅਦ ਜਿੱਦਣ ਇਹ ਫੜਿਆ ਗਿਆ, ਜਿੱਦਣ ਇਹਦੇ ਪੂਰੇ A to Z ਤੱਕ ਇਹਦਾ ਸਬੂਤ ਉਹਨਾਂ ਨੇ ਕੱਢੇ ਪੁਲਿਸ ਵਾਲਿਆਂ ਨੇ, ਮੀਡੀਆ ਨੇ, ਤਾਂ ਉਹਦੇ ਵਿੱਚ ਇਹ ਨਿਕਲਿਆ ਵੀ ਇਹ ਬੰਦਾ ਉੱਥੇ ਇੱਕ ਟੈਕਸੀ ਡਰਾਈਵਰ ਸੀਗਾ ਤੇ ਇਹਨੇ ਕੈਨੇਡਾ ਦੀ ਫਾਈਲ ਲਾਈ ਹੋਈ ਸੀਗੀ ਉੱਥੋਂ ਦੁਬਈ ਤੋਂ ਕੈਨੇਡਾ ਨੂੰ, ਤੇ ਇਹਦੇ ਪੇਪਰ ਡਨ ਹੋ ਚੁੱਕੇ ਸੀਗੇ। ਡਨ ਦਾ ਮਤਲਬ ਇਹ ਹੁੰਦਾ, ਕਈ ਮੇਰੇ ਬਜ਼ੁਰਗ ਨੇ ਜਿਹਨੂੰ ਇਹ ਚੀਜ਼ਾਂ ਸਮਝ ਨਹੀਂ ਆਉਂਦੀਆਂ ਹੈਗੀਆਂ।
ਇਹ ਜਿਹੜੀ ਪੇਪਰ ਨੇ ਨਾ, ਇਹਨੇ ਕੈਨੇਡਾ ਦੇ ਵਿੱਚ ਫਾਈਲ ਲਾਈ ਹੋਈ ਸੀਗੀ ਤੇ ਇਹਦਾ ਵੀਜ਼ਾ ਆਲਮੋਸਟ ਪੂਰਾ ਤਿਆਰ ਸੀਗਾ। ਉੱਥੋਂ ਨਿਕਲਣ ਦੀ ਪੂਰੀ ਕੋਸ਼ਿਸ਼ ਸੀਗੀ ਇਹ ਬੰਦੇ ਦੀ ਵੀ ਮੈਂ ਕੈਨੇਡਾ ਨੂੰ ਜਾਣਾ ਦੁਬਈ ਛੱਡ ਕੇ। ਫਿਰ ਇਹ ਇਹ ਨਹੀਂ ਪਤਾ ਲੱਗਿਆ ਵੀ ਕਿਹੜੇ ਹਿਸਾਬ ਨਾਲ ਇਹ ਦੁਬਈ ਕੈਨੇਡਾ ਜਾਣ ਦੀ ਬਜਾਏ ਪੰਜਾਬ ਨੂੰ ਮੁੜਿਆ ਆ। ਆਪਾਂ ਨੂੰ ਇੰਨਾ ਕੁ ਤਾਂ ਨੌਲੇਜ ਹੈਗੀ ਆ ਭਾਈ ਵੀ ਜਿਹੜਾ ਦੁਬਈ ਆ, ਦੁਬਈ ਏਜੰਸੀਆਂ ਦਾ ਪੂਰਾ ਟੌਪ ਦਾ ਗੜ੍ਹ ਆ, ਜਾ ਕੇ ਕਦੇ ਸਰਚ ਕਰ ਲਿਓ ਵੀ ਜਿੰਨੀ ਵੀ ਹੈ ਨਾ, ਜਿੰਨੇ ਵੀ ਬੰਦੇ ਡਿਫਾਲਟਰ ਬੰਦੇ ਬੈਠੇ ਨੇ ਉਹ ਦੁਬਈ ਦੇ ਵਿੱਚ ਨੇ। ਆਜੋ ਮੈਂ ਇੱਕ ਵੀਡੀਓ ਸੁਣਾਉਣਾ, ਫਿਰ ਉਹ ਤੋਂ ਬਾਅਦ ਬਾਈ ਤੁਸੀਂ ਜਵਾਬ ਦੇ ਸਕਦੇ ਹੋ ਸਾਰੇ ਜਣੇ। ਆਜੋ ਕਰੋ ਕਰੀਏ ਗੱਲਬਾਤ। ਵੀਡੀਓ ਹੈਗੀ ਆ ਜੀ, ਇੱਕ ਇੰਟਰਵਿਊ ਹੋਇਆ ਸੀਗਾ ਯਾਦਵਿੰਦਰ ਨਾਲ ਅੰਮ੍ਰਿਤਪਾਲ ਦਾ ਜਦ ਸ਼ੁਰੂਆਤ ਸ਼ੁਰੂਆਤ ਦੇ ਵਿੱਚ, ਉਹਦੇ 'ਚ ਇਹਨੇ ਸਾਰਾ ਕੁਝ ਦੱਸਿਆ ਵੀ ਮੈਂ ਕੌਣ ਆ, ਮੇਰੇ ਕੋਲ ਕੀ ਆ ਤੇ ਕਦੋਂ ਮੈਂ ਆਇਆ। ਆਜੋ ਸੁਣੀਏ ਮਾੜੀ ਜੀ ਵੀਡੀਓ ਸੁਣ ਲਈਏ, ਆਜੋ।
ਦੇ ਜਥੇਬੰਦੀ ਦੇ ਮੁਖੀ ਨੇ ਅੰਮ੍ਰਿਤਪਾਲ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਕਿ ਉਹ ਕੀ ਚਾਹੁੰਦੇ ਨੇ ਤੇ ਉਹਨਾਂ ਦਾ ਏਜੰਡਾ ਕੀ ਆ। ਸਵਾਗਤ ਹੈ ਬਾਈ ਜੀ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ ਪੁੱਛਣਾ ਚਾਹੁੰਦਾ, ਤੁਸੀਂ ਦੁਬਈ ਸੀਗੇ, ਆਪਣੀ ਯਾਤਰਾ ਬਾਰੇ ਥੋੜਾ ਜਿਹਾ ਦੱਸੋ, ਤੁਸੀਂ ਕਦੋਂ ਦੁਬਈ ਗਏ?
ਦੇਖੋ, ਮੈਂ ਦੁਬਈ ਦੋ ਹਜ਼ਾਰ ਬਾਰਾਂ ਚ ਗਿਆ ਸੀ, ਉਦੋਂ ਉਮਰ ਮੇਰੀ ਅਠਾਰਾਂ ਸਾਲ ਦੀ ਸੀ ਤੇ ਫਿਰ ਉੱਥੇ ਆਪਣੇ ਪਰਿਵਾਰ ਦਾ ਕਾਰੋਬਾਰ ਸੀ ਟਰਾਂਸਪੋਰਟ ਦਾ। ਉੱਥੇ ਫਿਰ ਮੈਂ ਦਸ ਸਾਲ ਜਿਹੜਾ ਰਿਹਾ ਤੇ ਦੋ ਹਜ਼ਾਰ ਬਾਈ ਚ ਵਾਪਸੀ ਕੀਤੀ ਹੈ ਪੰਜਾਬ।
ਉਹ ਦਸ ਸਾਲ ਕੀ ਕੀਤਾ, ਅਗਰ ਥੋੜਾ ਦੱਸ ਸਕੋ?
ਮੈਂ ਮੋਸਟਲੀ ਕੰਮ ਮੈਨੇਜ ਕੀਤਾ ਟਰਾਂਸਪੋਰਟ ਦਾ, ਜਿਵੇਂ ਆਮ ਭਾਸ਼ਾ ਡਿਸਪੈਚਿੰਗ ਕਹਿੰਦੇ ਜਿਹਨੂੰ, ਆਫਿਸ ਨੂੰ ਮੈਨੇਜ ਕਰਨਾ ਸਾਰਿਆਂ ਨੂੰ, ਡਰਾਈਵਰਸ ਨੂੰ, ਦੂਜਾ ਤੀਜਾ ਕੰਮ ਸੀ, ਇਹੋ ਹੀ ਕੰਮ, ਮਤਲਬ ਟਰਾਂਸਪੋਰਟ ਦਾ ਕੰਮ ਕੀਤਾ ਮੋਸਟਲੀ।
ਜੇ ਕੋਈ ਤੁਹਾਡੇ ਤੋਂ ਪੁੱਛੇ ਕੌਣ ਆ ਅੰਮ੍ਰਿਤਪਾਲ ਸਿੰਘ?
ਇਹ ਹੋ ਗਈ ਵੀਡੀਓ ਜੀ, ਇਹਨੇ ਆਪਣੇ ਵੱਲੋਂ ਦਿੱਤੇ ਹੋਏ ਬਿਆਨ ਨੇ ਵੀ ਭਾਈ ਮੇਰੇ ਕੋਲ ਟਰਾਂਸਪੋਰਟ ਆ, ਸਾਡੇ ਪਰਿਵਾਰ ਦੀ, ਸਾਡੇ ਟੱਬਰ ਦੀ ਟਰਾਂਸਪੋਰਟ ਆ ਦੁਬਈ ਦੇ ਵਿੱਚ, ਵੀ ਅਸੀਂ ਉੱਥੇ ਸਾਂਭਦੇ ਰਹੇ ਆ। ਤੇ ਪਰ ਜਦ ਹੁਣ ਪੇਪਰ ਭਰੇ ਗਏ ਨੇ ਚੋਣ ਕਮਿਸ਼ਨ ਦੇ ਵਿੱਚ, ਉਹ ਟਰਾਂਸਪੋਰਟ ਕਿੱਧਰ ਨੂੰ ਚਲੇਗੀ, ਖਤਮ ਹੋ ਗਈ ਜਮੈ, ਬਿਲਕੁਲ ਜਮੈ ਜ਼ੀਰੋ ਤੇ ਚਲੇ ਗਏ। ਉਹ ਟਰਾਂਸਪੋਰਟ ਕਿੱਥੇ ਆ, ਕੌਣ ਉਹਨੂੰ ਸਾਂਭ ਰਿਹਾ, ਇਹਦੀ ਕੋਈ ਵੇਰਵਾ ਇਹਦੇ ਵਿੱਚ ਨਹੀਂ ਹੈਗਾ। ਮੈਂ ਇੱਕ ਹੋਰ ਵੀਡੀਓ ਤੁਹਾਨੂੰ ਸੁਣਾਉਣਾ, ਜਿਹਦੇ ਵਿੱਚ ਇਹ ਵੀਡੀਓ ਦੇ ਵਿੱਚ ਮੀਡੀਆ ਨੇ ਮੀਡੀਆ ਨੇ ਤੇ ਪੁਲਿਸ ਵਾਲਿਆਂ ਨੇ ਕੋਲ ਵੀ ਬਿਆਨ ਪਏ ਨੇ ਇਹ, ਵੀ ਜਿਹਦੇ ਵਿੱਚ ਡਿਕਲੇਅਰ ਹੋ ਚੁੱਕਿਆ ਵੀ ਇਹ ਇੱਕ ਟੈਕਸੀ ਡਰਾਈਵਰ ਸੀਗਾ ਤੇ ਇਹ ਬੰਦਾ ਕੈਨੇਡਾ ਨੂੰ ਜਾਣ ਨੂੰ ਤਿਆਰ ਸੀਗਾ। ਆਜੋ ਕਰਾ ਸੁਣੀਏ ਕਹਾਣੀ video.
Where he has an account with the name Sandhu Amrit ten. And then his, uh,
ਹਾਂ, ਇਹਦੇ ਵਿੱਚ ਇਹ ਆ ਵੀ ਜਿਹੜੀ ਇਹਨਾਂ ਨੇ ਇਹਦੀ WhatsApp chatting ਕੱਢੀ ਇਹਦੇ ਫੋਨ ਦੇ ਉੱਤੋਂ, ਉਹਦੇ 'ਚ ਇਹਦੀ ਆਈਡੀ ਸੀਗੀ ਸੰਧੂ ਅੰਮ੍ਰਿਤ ਦਸ ਦਸ, ਉਹ ਆਈਡੀ ਸੀਗੀ ਇਹਦੀ, ਉਹ ਹਲੇ ਵੀ ਇਹਦੀ ਚੱਲਦੀ ਸੀਗੀ ਜਦ ਫਿਰ ਇਹਦੇ ਸਾਰੀਆਂ ਬਲੌਕ ਕਰਤੀਆਂ। ਹੁਣ ਤੁਹਾਨੂੰ ਵੀਡੀਓ ਬਹੁਤ ਘੱਟ ਲੱਭਣੀ ਇਹਨੇ ਚੀਜ਼ ਦੇ ਉੱਤੇ। ਆ ਜਾਓ ਕਰਾਂ।
Uh, the accounts and the conversations, they are all girls.
The conversations, yeah.
Almost hundred percent of the people whom he's talking, they're all girls, women from different, uh, parts of the world.
And here is a man who is actually, as on date, a fugitive from law, and someone, Sudhir, who was actually trying to leave this country and go and live in Canada.
Absolutely. So now, proof number two, apart from what he's doing with girls and women all over the world and, uh, his own ideology and, uh, his, uh, mindset. Now, I have got papers about his visa application for Canada, where he, he is trying to get a P R, and, uh, he has applied for a work permit, and this document which I have in my hand is dated February third, twenty twenty-two.
Okay. So last year, February twenty twenty-two, he wanted to leave this country.
Last year. Last year. Absolutely. And his, uh, documentation is almost done, if we believe these papers. And, uh, he is saying that he wants to work there as a driver. He has joined a company. The company has, uh, completed all the documentations. Company is giving an under undertaking that this guy will come here in Canada and work as a driver. Our viewers should also know that he was in Dubai before coming to Punjab, and he again in Dubai also, he was working as a driver.
That's right. He was a taxi driver, apparently, in, in Dubai.
Absolutely.
And here one
ਹੁਣ ਕਈ ਬੰਦੇ ਨੇ, ਇੱਕ ਬਾਈ ਨੇ ਥੱਲੇ ਕਮੈਂਟ ਕੀਤਾ, ਕਹਿੰਦਾ ਬਾਈ ਇਹ ਗੋਡੀ ਮੀਡੀਆ ਜਿਹੜੀ ਹੈਗੀ ਆ, ਮੈਂ ਮੰਨ ਲੈਂਦਾ ਵੀ ਗੋਡੀ ਮੀਡੀਆ, ਮੈਂ ਵੀ ਮੰਨਦਾ ਵੀ ਭਾਈ ਹੈਗੀ ਇਹ ਬਹੁਤ ਗੰਦਾ ਪ੍ਰਚਾਰ ਕਰਦੀ ਆ, ਪਰ ਜਦ ਕੋਈ ਮੀਡੀਆ ਦੇ ਵਿੱਚ ਨਾ ਖਬਰ ਚੱਲਦੀ ਆ, ਇੱਕ ਨਾ ਆਪਣੇ ਇੰਡੀਆ ਦੇ ਕਾਨੂੰਨ ਦੇ ਵਿੱਚ ਇੱਕ ਲਾਅ ਬਣਿਆ ਹੋਇਆ, ਆਪਾਂ ਆਪਣਾ ਵਕੀਲ ਕਰਕੇ ਹਨਾ ਇਹਨਾਂ ਉੱਤੇ ਇਹ ਚੀਜ਼ ਦਾ ਕੇਸ ਕਰ ਸਕਦੇ ਆ ਵੀ ਲਿਆਓ ਵੀ ਪ੍ਰੂਫ ਕਿੱਥੇ ਨੇ। ਪਰ ਇਹਨਾਂ ਨੂੰ ਜਿਹੜੇ ਪ੍ਰੂਫ ਦਿੱਤੇ ਨੇ, ਪੰਜਾਬ ਦੇ ਡੀਜੀਪੀ ਨੇ ਇਹਨਾਂ ਨੂੰ ਪ੍ਰੂਫ ਫੜਾਏ ਨੇ, ਮੀਡੀਆ ਦੇ ਵਿੱਚ ਚਲਾਏ ਨੇ ਵੀ ਭਾਈ ਆਹ ਇਹਦੇ ਕੋਲੋਂ ਜਾਰਜੀਆ ਦੇ ਵਿੱਚ ਵੀ ਜਾ ਕੇ ਆਇਆ ਹੋਇਆ, ਉਹਦੇ ਵੀ ਤੁਹਾਨੂੰ ਦਿਖਾਵਾਂਗੇ ਪ੍ਰੂਫ ਅਸੀਂ, ਇਹ ਬੰਦਾ ਜਾਰਜੀਆ ਕਿਉਂ ਗਿਆ ਸੀਗਾ, ਸਾਰਾ ਕੁਝ ਪਿਆ, ਫਿਕਰ ਨਾ ਕਰੋ, ਕੱਲੀ ਕੱਲੀ ਚੀਜ਼ ਮੂਹਰੇ ਆਊਗੀ। ਹੁਣ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਜੇ ਕੋਈ ਬੰਦਾ, ਮੈਂ ਹੁਣ ਅੱਜ ਦੇ ਟਾਈਮ ਦੇ ਵਿੱਚ ਮੈਂ ਵੀਡੀਓ ਬਣਾ ਰਿਹਾ, ਪ੍ਰੂਫਾਂ ਨਾਲ ਬਣਾ ਰਿਹਾ ਦਿਖਾ ਦਿਖਾ ਕੇ, ਜੇ ਕੋਈ ਬੰਦਾ ਮੈਨੂੰ ਕਹੇ ਵੀ ਲਿਆ ਵੀ ਪ੍ਰੂਫ ਨਹੀਂ ਤੇਰੇ ਤੇ ਅਸੀਂ ਕਰਾਂਗੇ ਕੇਸ, ਇਹਨਾਂ ਨੂੰ ਕਹੋ ਵੀ ਭਾਈ ਮੇਰੇ ਤੇ ਮਾਨਹਾਨੀ ਦਾ, ਹਰਾਸਮੈਂਟ ਦਾ ਕਰੋ ਕੇਸ, ਅਸੀਂ ਚੀਜ਼ਾਂ ਲਿਆ ਕੇ ਮੂਹਰੇ ਸੰਗਤ ਤੇ ਰੱਖਦੇ ਹਾਂ, ਕਲੀਅਰ ਕਰਦੇ ਹਾਂ, ਇਹ ਜਾਂ ਜਵਾਬ ਦੇਣ ਇਹ ਚੀਜ਼ਾਂ ਦੇ ਜਾਂ ਇਹ ਚੀਜ਼ਾਂ ਤੋਂ ਭੱਜਣ ਦਾ। ਹੁਣ ਜਿਹੜੇ ਬੰਦਿਆਂ ਨੂੰ ਮੈਂ ਕਹਿਣਾ ਵੀ ਭਾਈ ਗੋਡੀ ਮੀਡੀਆ ਤੁਸੀਂ ਕਹੀ ਜਾਂਦੇ ਹੋ ਵੀ ਭਾਈ ਇਹ ਪ੍ਰਚਾਰ ਕਰਦੀ ਆ ਜਾਂ ਕਰਦੀ ਆ ਉਹ ਕਰਦੀ ਆ, ਇਹ ਜਿਹੜੀ ਮੀਡੀਆ ਨਾ ਬੀਬੀਸੀ ਦੇ ਉੱਤੇ ਇੱਕ ਚੀਜ਼ ਮੇਰੀ ਧਿਆਨ ਨਾਲ ਸੁਣ ਲਓ, ਅੰਮ੍ਰਿਤਪਾਲ ਪੰਜਾਬ ਦੇ ਵਿੱਚ ਜੋ ਖਾਲਿਸਤਾਨੀ ਸਪੋਰਟਰ ਦੀ ਗੱਲ ਕਰਦਾ ਸੀਗਾ, ਪਹਿਲਾ ਬੰਦਾ ਸੀਗਾ ਜਿਹਦੇ ਅੱਜ ਤੱਕ ਸਭ ਤੋਂ ਉੱਤੇ ਜਿਹੜੀਆਂ ਚੈਨਲ ਬੈਠੇ ਨੇ, ਜਿਨ੍ਹਾਂ ਦੇ ਤਿੰਨ ਪੁਆਇੰਟ ਪੰਜ ਮਿਲੀਅਨ ਵਿਊ ਨੇ, ਜਿਨ੍ਹਾਂ ਦੇ ਤਿੰਨ ਪੁਆਇੰਟ ਪੰਜ ਨਾਰਮਲ ਵਿਊ ਨੇ, ਜਿੰਨੇ ਵੀ ਇੰਟਰਵਿਊ ਕਰਨ ਵਾਲੇ ਬੰਦੇ ਆਏ ਨੇ, ਜਿੰਨੇ ਵੀ ਸਾਰੇ ਕੁਝ, ਜਾਣੀ ਕਿ ਪੰਜਾਬ ਦੀ ਆਪਣੇ ਇੰਡੀਆ ਦੀ ਨੈਸ਼ਨਲ ਮੀਡੀਆ ਟੌਪ ਟੌਪ ਦੇ ਪੱਤਰਕਾਰ ਨੇ, ਉਹਨਾਂ ਨੇ ਸਾਰਿਆਂ ਨੇ ਇਹਦੇ ਨਾਲ ਇੰਟਰਵਿਊ ਕੀਤੀ ਹੋਈ ਆ। ਦਿਖਾ ਦਿਓ ਮੈਨੂੰ, ਦਿਖਾ ਦਿਓ ਮੈਨੂੰ ਕਿਸੇ ਸਿਮਰਜੀਤ ਮਾਨ ਨਾਲ ਕਦੇ ਵੀ ਕਿਸੇ ਬੰਦੇ ਨੇ ਬੀਬੀਸੀ ਤੱਕ ਉਹਦੀ ਖਬਰਾਂ ਚੱਲੀਆਂ ਹੋਣ, ਇਹ ਬੰਦੇ ਦੀ ਚੱਲੀ ਹੈ। ਕਿਉਂਕਿ ਇਹਨੂੰ ਪ੍ਰਚਾਰਨ ਦੇ ਵਿੱਚ ਕੱਲਾ ਇਹ ਨਹੀਂ, ਨਾਲ ਇੰਡੀਅਨ ਗਵਰਨਮੈਂਟ ਵੀ ਆ, ਇੰਡੀਅਨ ਏਜੰਸੀਆਂ ਵੀ ਨੇ। ਇਹ ਬਿਲਕੁਲ ਕਲੀਅਰ ਹੋ ਚੁੱਕੀ ਹੈ। ਤੁਸੀਂ ਨਹੀਂ ਸਮਝਣਾ ਚਾਹੁੰਦੇ, ਇਹ ਤੁਹਾਡੀ ਅਨਪੜ੍ਹਤਾ, ਇਹ ਤੁਹਾਡੀ ਪ੍ਰੋਬਲਮ ਆ। ਕੱਲੀ ਕੱਲੀ ਗੱਲ ਤੁਹਾਨੂੰ ਮੈਂ ਦੱਸੀ ਜਾਂਦਾ, ਮੂਹਰੇ ਆਊਗੀ। ਫਿਰ ਮੈਂ ਇਹਦੇ ਵਿੱਚ ਇੱਕ ਹੋਰ ਚੀਜ਼ ਐਡ ਕਰ ਦਵਾਂ। ਮਨਦੀਪ ਸਿੱਧੂ, ਮਨਦੀਪ ਸਿੱਧੂ ਜੋ ਆਪਣੇ ਦੀਪ ਦਾ ਭਾਈ ਆ, ਭਾਈ ਤੁਹਾਨੂੰ ਮੈਂ ਕਹੂੰਗਾ ਨਹੀਂ ਕਿਉਂਕਿ ਹੁਣ ਉਹ ਭਾਈ ਦੀ ਲਾਈਨ ਤੋਂ ਬਾਹਰ ਚਲੇ ਗਿਆ, ਉਹ ਪਹਿਲਾਂ ਵੀ ਗਿਆ ਹੋਇਆ ਸੀਗਾ। ਉਹਨੇ ਜਦ ਅੰਮ੍ਰਿਤਪਾਲ ਆਇਆ ਆਇਆ ਨਾ, ਉਹਨੇ ਬੜਾ ਰੌਲਾ ਪਾਇਆ ਸੀਗਾ। ਉਹ ਵੀ ਵੀਡੀਓ ਸਾਡੇ ਕੋਲ ਪਈਆਂ ਨੇ। ਜਦ ਉਹਨੇ ਆਇਆ ਵੀ ਭਾਈ ਇਹ ਨਹੀਂ ਹੈਗਾ ਵਾਰਸ ਪੰਜਾਬ ਜਥੇਬੰਦੀ ਦਾ ਮੁਖੀ, ਇਹ ਨਹੀਂ ਹੈਗਾ, ਸਾਡੀ ਇਹਦੇ ਨਾਲ ਬਣਦੀ ਨਹੀਂ, ਨਹੀਂ ਹੋ ਸਕਦਾ ਇਹ, ਇਹ ਬੰਦਾ ਖਬਰਾਂ ਕਿੱਥੋਂ ਆ ਗਿਆ, ਕਿਹਨੇ ਪਲਾਨ ਕਰਤਾ। ਅੱਜ ਅੱਜ ਉਹੀ ਬੰਦਾ ਫਿਜ਼ੀਕਲੀ, ਫਿਜ਼ੀਕਲੀ ਮਤਲਬ ਸਮਝੋ ਸਰੀਰਕ ਤੌਰ ਦੇ ਉੱਤੇ ਅੰਮ੍ਰਿਤਪਾਲ ਦੇ ਕੈਂਪਿੰਗਾਂ ਦੇ ਵਿੱਚ ਅੰਮ੍ਰਿਤਪਾਲ ਦਾ ਚੋਣ ਪ੍ਰਚਾਰ ਕਰਦਾ ਫਿਰਦਾ। ਉਹਦੀ ਉਹਦੀ ਮੇਰੇ ਕੋਲ ਇੱਕ ਆਡੀਓ ਆ ਜਿਹੜੀ ਅਸੀਂ ਆਉਣੇ ਵਾਲੇ ਦਿਨਾਂ ਦੇ ਵਿੱਚ ਚਾੜਨੀ ਆ। ਉਹਦੇ ਵਿੱਚ ਅੰਮ੍ਰਿਤਪਾਲ ਬਾਰੇ ਉਹਦੇ ਕੀ ਵਿਚਾਰ ਨੇ ਜਾਂ ਕੀ ਦੱਸਣਾ ਚਾਹੁੰਦਾ, ਉਹਦੇ ਮਾਪਿਓ ਬਾਰੇ ਕੀ ਸੋਚਦਾ। ਇਹ ਤੁਸੀਂ ਭੇਡਾਂ ਤਿਆਰ ਰਹੋ, ਜਾਂ ਤਾਂ ਤੁਸੀਂ ਉਹਨੂੰ ਮੰਨਦੇ ਹੋ ਜਾਂ ਉਹ ਤੁਹਾਨੂੰ ਮੰਨੂਗਾ। ਇੱਕ ਨਾ ਇੱਕ ਤਰੀਕ ਤਾਂ ਨਿਕਲਣੀ ਨਿਕਲਣੀ ਆ। ਮੈਂ ਥੋੜ੍ਹੀ ਜਿਹੀ ਸੁਣਾ ਦਿੰਦਾ, ਉਹ ਤੋਂ ਬਾਅਦ ਇਹ ਪੂਰੀ ਵੀਡੀਓ ਅਸੀਂ ਚਾੜਾਂਗੇ ਨੈੱਟ ਦੇ ਉੱਤੇ। ਆਹ ਲੋ ਕਰਾ ਮਾੜਾ ਜੀ, ਮੈਂ ਥੋੜ੍ਹਾ ਜਿਹਾ ਤੁਹਾਨੂੰ ਕਲਿੱਪ ਜਿਹਾ ਸੁਣਾ ਦਿੰਦਾ ਇਹਦਾ ਵੀ ਉਹਦੇ ਵਿਚਾਰ ਕੀ ਨੇ। ਮੈਂ ਤੁਹਾਨੂੰ ਦੱਸ- ਦੱਸ ਰਿਹਾ, ਬਹੁਤ ਕੁਝ ਪਿਆ ਹਜੇ, ਤਿਆਰੀ ਆ ਪੂਰੀ, ਫਿਕਰ ਨਾ ਕਰੋ, ਹਜੇ ਬਹੁਤ ਕੁਝ ਬਾਹਰ ਆਉਣਾ।
ਯਾਰ ਬਾਈ, ਪੇਪਰ ਭਰਨ ਪਤਾ ਕੀ ਆ, ਉਹ ਲੀਗਲ ਟਰਮਸ ਆ।
ਹਾਂ।
ਜਦੋਂ ਉਹਦੇ ਕੋਲੇ ਖਾਤਾ ਹੀ ਹੈ ਨਹੀਂ, ਸਭ ਤੋਂ ਪਹਿਲੀ ਗੱਲ ਕਹਿੰਦਾ ਮੇਰੇ ਕੋਲੇ, ਉਹਨੇ ਡਿਨਾਈ ਕਰਤਾ।
ਹੂੰ ਹੂੰ।
ਹੁਣ ਇਹਦੇ ਨਾਲ ਖਾਤਾ ਲੱਗੂਗਾ, ਇਸ ਚ ਗਵਰਨਮੈਂਟ ਦਾ ਤਾਂ ਕੋਈ ਕਸੂਰ ਨਹੀਂ ਨਾ।
ਹਾਂ ਹਾਂ।
ਟੈਕਨੀਕਲ ਟਰਮਸ ਆ ਇਹ। ਹੁਣ ਜਿਹੜਾ election ਦਾ ਖਰਚਾ ਉਹ ਇੱਕ ਖਾਤੇ ਚੋਂ ਹੋਣਾ, ਉਸ 'ਚ ਹੀ ਪੈਸੇ ਆਉਣੇ, ਉਹ ਚੋਂ ਹੀ ਖਰਚਾ ਹੋਣਾ, ਜਿਹੜਾ ਕਰੋੜ ਰੁਪਇਆ ਲੱਗਦਾ election ਤੇ।
ਹੂੰ। ਹਾਂ।
ਉਹਦੇ ਕੋਲ ਕਹਿੰਦਾ ਮੇਰੇ ਕੋਲ ਖਾਤਾ ਹੈ ਨਹੀਂ।
ਹਾਂ।
ਹੁਣ ਤੁਸੀਂ ਸੋਚ ਲਓ, ਅੰਮ੍ਰਿਤਪਾਲ ਕੋਲ ਉਹਦੇ ਬੈਂਕ ਅਕਾਊਂਟ ਦਾ ਖਾਤਾ ਹੀ ਨਹੀਂ ਸੀਗਾ, ਉਹਦਾ ਖਾਤਾ ਖੁੱਲਿਆ ਕਿਵੇਂ ਆ, ਕਿਹਨੇ ਖੁਲਾਇਆ? ਤਿਆਰ ਰਹੋ, ਬਹੁਤ ਕੁਛ ਆ ਰਿਹਾ, ਦੱਸ ਦਾਂਗੇ ਦੁਨੀਆ ਨੂੰ, ਯਾਦ ਰੱਖੋਗੇ। ਸਾਨੂੰ ਇੱਕ ਪਰਸੈਂਟ ਫਾਇਦਾ ਨਹੀਂ ਹੋਣਾ ਚਾਹੀਦਾ, ਪਰ ਜੋ ਸਾਡੀ ਕੌਮ ਆ, ਜੋ ਸਾਡੇ ਗੁਰੂਆਂ ਦਾ ਹੁਕਮ ਆ, ਅਸੀਂ ਉਹਨਾਂ ਤੇ ਖਰੇ ਉਤਰਾਂਗੇ। ਜ਼ਬਾਨ ਰਹੀ, ਜਿੱਦਣ ਭੱਜ ਗਿਆ ਮੈਦਾਨ ਛੱਡ ਕੇ ਅੰਮ੍ਰਿਤਪਾਲ ਨੂੰ, ਕਈ ਮੇਰੇ ਕੱਲ ਵੀਰ ਕਮੈਂਟ ਕਰਦੇ ਸੀਗੇ, ਬਾਹਰ ਕੱਢਦੇ ਸੀ ਵੀ ਭਾਈ ਅੰਮ੍ਰਿਤਪਾਲ ਜਾਂ ਬਾਹਰ ਹੈਗਾ, ਤੁਸੀਂ ਫਿਰ ਬੋਲਣਾ ਨਹੀਂ ਹੈਗਾ। ਤੁਹਾਨੂੰ ਮੈਂ ਲਿਖ ਕੇ ਗਾਰੰਟੀ ਦਿੰਦਾ, ਇੱਥੇ ਉਹ ਮੈਂ ਆ, ਤੁਹਾਨੂੰ ਸਾਰਾ ਮੈਂ ਆਪਣਾ ਐਡਰੈਸ ਦੇ ਦੂੰ। ਅੰਮ੍ਰਿਤਪਾਲ ਨੂੰ ਕਰ ਲਿਓ ਤਿਆਰ ਵੀ ਭਾਈ ਜਦ ਵੀ ਤੂੰ ਬਾਹਰ ਆ ਗਿਆ, ਅਸੀਂ ਚਾਹੁੰਦੇ ਹਾਂ ਦਿਲ ਤੋਂ ਵੀ ਅੰਮ੍ਰਿਤਪਾਲ ਬਾਹਰ ਆਵੇ ਜੇਲ੍ਹ ਤੋਂ, ਕਿਉਂਕਿ ਹਰੇਕ ਮਾਂ ਨੂੰ ਹਰੇਕ ਬੰਦੇ ਦਾ ਪੁੱਤ ਮਿਲਣਾ ਚਾਹੀਦਾ। ਹੋਰ ਵੀ ਜਿਹੜੇ ਸਿੰਘ ਨੇ ਆਪਣੇ, ਸਾਰੇ ਬਾਹਰ ਆਉਣ। ਉਹਨੂੰ ਕਰ ਲਿਓ ਤਿਆਰ, ਉਹਨੂੰ ਕਹੇ ਵੀ ਆ ਜਾ। ਜਿੱਦਣ ਉਹ ਹੋ ਗਿਆ ਤੁਹਾਡੇ ਵੱਲ ਅਗਲਾ ਉਹਨੇ ਬੈਠਣਾ ਹੀ ਨਹੀਂ ਹੈਗਾ। ਇਹ ਲਿਖ ਲਓ ਗੱਲ ਕਾਪੀ ਤੇ, ਉਹਨੇ ਸਿਰਫ ਇੱਕ ਹੀ ਡਾਇਲੋਗ ਮਾਰਨਾ ਉਹਦੀ ਸਰ ਬਾਹਰ ਵੀ ਜਿਹੜੇ ਬੰਦੇ ਨੇ ਮੇਰੇ ਨਾਲ ਸਵਾਲ ਕਰਨਾ ਕੋਲ ਆ ਕੇ ਕਰੋ। ਉੱਥੇ ਫਿਰ ਅਸੀਂ ਜਵਾਬ ਦੇਵਾਂਗੇ ਉਹਨੂੰ, ਭਾਈ ਜਿੱਦਣ ਤੂੰ ਦੁਬਈ ਬੈਠ ਕੇ ਬੋਲਦਾ ਹੁੰਦਾ ਸੀਗਾ, ਤੂੰ ਕੋਲ ਜਾ ਕੇ ਕਰਦਾ ਹੁੰਦਾ ਸੀਗਾ। ਉਹਨੂੰ ਬਸ ਤਿਆਰ ਕਰ ਲਓ ਵੀ ਲਾਈਵ ਤੇ ਤਿਆਰ ਕਰ ਲਓ, ਚੈਨਲ ਅਸੀਂ ਸਿਲੈਕਟ ਕਰਾਂਗੇ ਵੀ ਕਿਹੜੇ ਨੇ ਤੇ ਸਾਰੇ ਗੱਲਾਂ ਦੇਵਾਂਗੇ ਜਵਾਬ। ਸਤਿ ਸ੍ਰੀ ਅਕਾਲ ਜੀ।